ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀਗੇ ਸੌਦੇ ਅੱਜ ਆਪਾਂ ਮੰਗਾਉਣੇ ਸੀਗੇ। ਬੇਟੇ ਨੇ ਜਾਣਾ ਸੀ ਸ਼ਹਿਰ, ਮੈਂ ਕਿਹਾ ਚੱਲ ਦਾਲਾਂ ਦੂਲਾਂ ਮੰਗਾਉਣੀਆਂ ਨੇ। ਮੈਂ ਕਿਹਾ ਚੱਲ ਜਿਹੜੀਆਂ ਪੁਰਾ ਦੇਖ ਲਵਾਂ ਵੀ ਸੌਦੇ ਸੁਦੇ ਵੀ ਕਿਹੜੇ ਕਿਹੜੇ ਮੰਗਾਉਣੇ ਵਾਲੇ ਆ, ਉਹ ਆਪਾਂ ਦੇਖਦੇ ਸੀਗੇ। ਅਤੇ ਬਾਕੀ ਜਿਹੜੀ ਪੁਰਾਣੀਆਂ ਦਾਲਾਂ ਹੁੰਦੀਆਂ ਨੇ, ਉਹ ਆਪਾਂ ਫਿਰ ਵਰਤ ਲੈਂਦੇ ਹੁੰਦੇ ਹਾਂ, ਕਿਉਂਕਿ ਜੇ ਜ਼ਿਆਦਾ ਚਿਰ ਪਈਆਂ ਰਹਿਣ ਦਾਲਾਂ, ਫਿਰ ਉਹਨਾਂ ਨੂੰ ਢੋਰਾ ਲੱਗ ਜਾਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਆਪਾਂ ਇੱਕ ਵਾਰੀ ਸੌਦੇ ਦੇਖ ਲੈਂਦੇ ਹਾਂ ਵੀ ਕਿਹੜਾ ਕਿਹੜਾ ਸੌਦਾ ਮੰਗਾਉਣੇ ਵਾਲਾ, ਚੈੱਕ ਕਰ ਲੈਂਦੇ ਹਾਂ ਅਤੇ ਫਿਰ ਦੱਸ ਦਾਂਗੇ ਬੇਟੇ ਨੂੰ।
ਬੜੀਆਂ ਸੀ ਹਜੇ ਥੋੜ੍ਹੀਆਂ ਹੀ ਰਹਿ ਗਈਆਂ, ਵਧੀਆ ਨੇ।
ਲਓ ਜੀ, ਆਪਾਂ ਸੌਦੇ ਉੱਧਰ ਵੀ ਦੇਖ ਕੇ ਦੱਸਤਾ ਸੀਗਾ ਬੇਟੇ ਨੇ ਵੀ ਆਹ ਸੌਦਾ ਲਿਆਉਣੇ ਵਾਲਾ, ਅਤੇ ਬਾਕੀ ਉਹ ਸ਼ਹਿਰ ਚਲਿਆ ਗਿਆ ਸੀਗਾ। ਅਤੇ ਉੱਧਰ ਨਿਬੇੜ ਕੇ ਫਿਰ ਆਪਾਂ ਇੱਧਰ ਲੱਗ ਗਏ ਸੀਗੇ ਕੱਪੜੇ ਸੁੱਕਣੇ ਪਾਉਣ। ਕੱਲ੍ਹ ਸ਼ਾਮੀ ਕੱਪੜੇ ਧੋਤੇ ਸੀਗੇ, ਥੋੜ੍ਹਾ ਜਿਹਾ ਕਵੇਲਾ ਹੋ ਗਿਆ ਅਤੇ ਬਾਕੀ ਉਹਦੇ ਕਰਕੇ ਥੋੜ੍ਹੇ ਥੋੜ੍ਹੇ ਸੁੱਕੇ ਸੀ, ਬਾਕੀ ਮਾੜੇ ਮਾੜੇ ਗਿੱਲੇ ਸੀਗੇ। ਮੈਂ ਕਿਹਾ ਚੱਲ ਅੱਜ ਦੀ ਦੂਏ ਦਿਨ ਫਿਰ ਮੈਂ ਕਿਹਾ ਸਵੇਰ ਨੂੰ ਚੱਲ ਫਿਰ ਮੈਂ ਫੋਲਣ ਲੱਗ ਗਈ ਸੀ ਕੱਪੜੇ, ਅਤੇ ਮੈਂ ਕਿਹਾ ਚੱਲ ਵੀ ਸੁੱਕ ਜਾਣਗੇ ਮਾੜੇ ਮਾੜੇ ਕੱਪੜੇ, ਤਾਰ 'ਤੇ ਫੋਲ ਦਿੰਦੇ ਹਾਂ। ਲਓ ਜੀ, ਕੱਪੜੇ ਆਪਾਂ ਸੁੱਕਣੇ ਪਾਤੇ ਸੀਗੇ ਅਤੇ ਬਾਕੀ ਇੱਧਰ ਲੱਗ ਗਏ ਸੀ ਆਪਾਂ ਆਹ ਪੱਤੇ ਜਿਹੇ ਬੀਜ ਜਿਹੇ ਚੁੱਕਣ, ਸਰ੍ਹੀ ਦੇ ਬੀਜ ਗਿਰ ਜਾਂਦੇ ਆ। ਮੈਂ ਕਿਹਾ ਚੱਲ ਇਹਨਾਂ ਨੂੰ ਚੁੱਕ ਦਿੰਦੀ ਹਾਂ, ਚੁੱਕ ਕੇ ਇਹਨਾਂ ਨੂੰ ਫਿਰ ਇੱਧਰ ਪਾਣੀ ਲਾ ਦੂੰਗੀ ਅਤੇ ਪਾਣੀ ਲਾਉਣੇ ਵਾਲਾ ਸੀਗਾ, ਮੈਂ ਚੱਲ ਬਾਲਟੀ ਨਾਲ ਪਾਣੀ ਪਾ ਦਿੰਦੀ ਹਾਂ। ਬਾਕੀ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ, ਉਹ ਭੈਣ ਬਠਿੰਡੇ ਤੋਂ ਆ, ਉਹ ਕਹਿੰਦੀ ਸੀ ਤੁਹਾਡੇ ਬੱਚੇ ਕਿੰਨੇ ਆ? ਸਾਰਿਆਂ ਨਾਲੋਂ ਪਹਿਲਾਂ ਭੈਣੇ ਸੌਰੀ, ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਬਿਜੀ ਰਹਿਣ ਕਰਕੇ ਇਹ ਤੁਹਾਨੂੰ ਵੀ ਕਮੈਂਟ ਦਾ ਜਵਾਬ ਨਹੀਂ ਦਿੱਤਾ ਗਿਆ ਇਹਦੇ ਕਰਕੇ। ਅਤੇ ਬਾਕੀ ਤੁਸੀਂ ਕਮੈਂਟ ਕਰਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਅੱਜ ਦੱਸ ਦਿੰਦੇ ਹਾਂ ਵੀ ਆਪਣੇ ਬੱਚੇ ਕਿੰਨੇ ਆ। ਆਪਣੇ ਭੈਣੇ ਦੋ ਬੱਚੇ ਨੇ, ਇੱਕ ਬੇਟਾ ਹੈ ਅਤੇ ਇੱਕ ਬੇਟੀ ਆ।
ਲਓ ਜੀ, ਉੱਧਰ ਆਪਣਾ ਨਿਬੜ ਗਿਆ ਸੀਗਾ ਅਤੇ ਬਾਕੀ ਇੱਧਰ ਮੈਂ ਲੱਗੀ ਸੀ ਚੁੱਲ੍ਹੇ ਨੂੰ ਪੋਚਾ ਦੇਣ, ਕਿਉਂਕਿ ਕਈ ਦਿਨ ਹੋ ਗਏ ਚੁੱਲ੍ਹੇ ਨੂੰ ਪੋਚਾ ਨਹੀਂ ਦੇ ਹੋਇਆ ਅਤੇ ਚੁੱਲ੍ਹੇ ਨੂੰ ਪੋਚਾ ਦੇ ਕੇ ਮਾੜਾ ਚੁੱਲ੍ਹਾ ਸਾਫ਼ ਜਿਹਾ ਹੋ ਜਾਂਦਾ, ਇਹਦੇ ਕਰਕੇ ਮੈਂ ਕਿਹਾ ਚੱਲ ਚੁੱਲ੍ਹੇ ਨੂੰ ਪੋਚਾ ਵੀ ਦੇ ਦਿੰਦੀ ਹਾਂ।
ਮੈਂ ਕਿਹਾ ਰੋਟੀ ਲਿਆ ਆਪਣੀ।
ਜਿੱਦਣ ਮੈਂ ਗਾਰਾ ਲਾਇਆ ਉਦਣ ਦਾ ਮੈਂ ਤਾਂ ਪੋਚਾ ਦਿੱਤਾ ਜਾਂ ਦਿੱਤਾ ਇੱਕ ਵਾਰ ਦਿੱਤਾ। ਲਓ ਜੀ, ਚੁੱਲ੍ਹੇ ਨੂੰ ਆਪਾਂ ਪੋਚਾ ਦੇਤਾ ਸੀਗਾ। ਚੁੱਲ੍ਹੇ ਨੂੰ ਪੋਚਾ ਦੇਣ ਤੋਂ ਬਾਅਦ ਮੈਂ ਕਿਹਾ ਚੱਲ ਗੈਸ ਵੀ ਸਾਫ਼ ਕਰ ਦਿੰਦੀ ਹਾਂ। ਅਤੇ ਰੋਟੀ ਪਕਾ ਕੇ ਦਿੱਤੀ ਸੀ ਬੇਟੇ ਨੂੰ ਮੈਂ, ਉਹ ਕਹਿੰਦਾ ਸੀ ਕੱਦਾ ਕਹਿੰਦਾ ਰੌਲਾ ਪਾਉਂਦਾ ਸੀ ਵੀ ਰੋਟੀ ਪਕਾ ਦੇ ਮੰਮੀ, ਭੁੱਖ ਲੱਗੀ ਆ। ਅਤੇ ਫਿਰ ਮੈਂ ਰੋਟੀ ਰਾਟੀ ਪਕਾ ਕੇ ਅਤੇ ਬਰਤਨ ਸਾਫ਼ ਕਰ ਲਏ ਸੀਗੇ। ਅਤੇ ਬਰਤਨ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਗੈਸ ਸਾਫ਼ ਕਰ ਦਿੰਦੀ ਹਾਂ। ਗੈਸ ਸਾਫ਼ ਕਰਕੇ ਰਸੋਈ 'ਚ ਪੋਚਾ ਲਾ ਦਿੰਦੀ ਹਾਂ। ਲਓ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।